Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ sakhi ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ gurunanakdevji ਨੇ ਕਿਵੇਂ ਇੱਕ ਕੋਹੜੀ ਦੇ ਦੁੱਖ ਨੂੰ ਦੂਰ ਕੀਤਾ, ਇਹ ਸਾਂਝਾ ਕਰਾਂਗੇ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, sakhi ਨੂੰ ਅੰਤ ਤੱਕ ਸੁਣਨਾ ਤੇ ਹੋਰ ਭੈਣ ਭਰਾਵਾਂ ਦੇ ਨਾਲ ਜ਼ਰੂਰ ਸਾਂਝਾ ਕਰਨਾ। ਤੇ ਆਓ ਜੀ, ਹੁਣ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ sakhi ਦੀ ਸ਼ੁਰੂਆਤ। gurunanakdevji Akal Purakh ਦੇ ਸੁਨੇਹੇ ਨੂੰ ਘਰ ਘਰ ਪਹੁੰਚਾਉਂਦੇ ਹੋਏ ਜ਼ਿਲ੍ਹਾ ਮਿੰਟਗੁਮਰੀ ਇੱਕ ਛੋਟੇ ਜਿਹੇ ਪਿੰਡ ਵਿੱਚ ਆਉਣ ਪਹੁੰਚੇ। ਅਚਾਨਕ ਮੌਸਮ ਖਰਾਬ ਹੋ ਗਿਆ ਤੇ ਬਾਰਿਸ਼ ਹੋਣ ਲੱਗ ਪਈ, ਤਾਂ ਭਾਈ ਮਰਦਾਨੇ ਨੇ gurunanakdevji ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਹੁਣ ਰਾਤ ਹੋਣ ਵਾਲੀ ਹੈ ਅਤੇ ਮੀਂਹ ਪੈਣਾ ਵੀ ਸ਼ੁਰੂ ਹੋ ਗਿਆ ਹੈ। ਜੇਕਰ ਤੁਸੀਂ ਆਗਿਆ ਦੇਵੋ ਤਾਂ ਮੈਂ ਪਿੰਡ ਵਿੱਚ ਕਿਸੇ ਨੂੰ ਆਪਣੇ ਰਾਤ ਕੱਟਣ ਦੇ ਬਾਰੇ ਪੁੱਛ ਲੈਨਾ ਆ। ਗੁਰੂ ਜੀ ਦੀ ਆਗਿਆ ਤੋਂ ਬਾਅਦ ਮਰਦਾਨੇ ਨੇ ਪਿੰਡ ਵਿੱਚ ਕਈ ਲੋਕਾਂ ਦੇ ਦਰਵਾਜ਼ੇ ਖੜਕਾਏ, ਪਰ ਹਰ ਪਾਸਿਓਂ ਨਿਰਾਸ਼ਾ ਹੀ ਮਿਲੀ। ਪਿੰਡ ਤੋਂ ਬਾਹਰ ਜਾਂਦੇ ਹੋਏ gurunanakdevji ਅਤੇ ਭਾਈ ਮਰਦਾਨੇ ਦੀ ਨਜ਼ਰ ਇੱਕ ਝੁੱਗੀ ਦੇ ਉੱਤੇ ਪਈ, ਜਿਸ ਵਿੱਚ ਇੱਕ ਦੀਵਾ ਜਗ ਰਿਹਾ ਸੀ। ਜਦੋਂ ਗੁਰੂ ਜੀ ਉਸ ਝੁੱਗੀ ਦੇ ਕੋਲ ਗਏ ਤਾਂ ਪਤਾ ਲੱਗਾ ਕਿ ਇਸ ਝੁੱਗੀ ਦੇ ਅੰਦਰ ਇੱਕ ਕੋਹੜੀ ਰਹਿੰਦਾ ਹੈ, ਜਿਸ ਨੂੰ ਉਸਦੇ ਘਰਦਿਆਂ ਨੇ ਕਦੇ ਵੀ ਨਾ ਠੀਕ ਹੋਣ ਵਾਲਾ ਰੋਗ ਕਹਿ ਕੇ ਘਰ ਤੋਂ ਬਾਹਰ ਕੱਢਿਆ ਹੋਇਆ ਸੀ। ਜਦੋਂ gurunanakdevji ਕੋਹੜੀ ਨੂੰ ਮਿਲਣ ਵਾਸਤੇ ਝੁੱਗੀ ਦੇ ਅੰਦਰ ਪਹੁੰਚੇ ਤਾਂ ਉਹ ਕੋਹੜੀ ਗੁਰੂ ਜੀ ਨੂੰ ਕਹਿਣ ਲੱਗਾ ਕਿ ਮੇਰੇ ਕੋਲ ਨਾ ਆਓ, ਮੇਰੇ ਤੋਂ ਦੂਰ ਚਲੇ ਜਾਓ, ਕਿਉਂਕਿ ਮੈਨੂੰ ਕੋਹੜ ਦੀ ਬਿਮਾਰੀ ਹੈ। ਮੇਰੇ ਕੋਲੋਂ ਗੰਦੀ ਬਦਬੂ ਆਉਂਦੀ ਹੈ ਅਤੇ ਲੋਕ ਮੇਰੇ ਕੋਲ ਆਉਣ ਤੋਂ ਡਰਦੇ ਹਨ। ਮੇਰੀ ਬਿਮਾਰੀ ਦਾ ਅਸਰ ਕਿਤੇ ਤੁਹਾਡੇ ਤੇ ਵੀ ਨਾ ਹੋ ਜਾਵੇ, ਇਸ ਕਰਕੇ ਤੁਸੀਂ ਮੇਰੇ ਤੋਂ ਦੂਰ ਰਹੋ। ਕੋਹੜੀ ਦੇ ਮੂੰਹੋਂ ਇਹ ਗੱਲ ਸੁਣ ਕੇ ਧੰਨ ਧੰਨ ਸ਼੍ਰੀ gurunanakdevji ਨੇ ਉਸ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਅਤੇ ਉਸ ਦੇ ਕੋਲ ਜਾ ਕੇ ਬੈਠ ਗਏ। ਕੋਹੜੀ ਨੂੰ ਦਰਦ ਤੇ ਤਕਲੀਫ ਵਿੱਚ ਦੇਖ ਕੇ ਗੁਰੂ ਜੀ ਸਿਮਰਨ ਕਰਨ ਲੱਗ ਪਏ। ਗੁਰੂ ਜੀ ਨੇ ਕਿਹਾ ਕਿ ਜਦੋਂ ਮਨੁੱਖ ਪਰਮਾਤਮਾ ਤੋਂ ਦੂਰ ਹੁੰਦਾ ਹੈ ਤਾਂ ਮਨੁੱਖ ਦਾ ਮਨ ਦੁਖੀ ਹੋ ਜਾਂਦਾ ਹੈ ਅਤੇ ਸਰੀਰ ਵੀ ਬਿਮਾਰ ਹੋ ਜਾਂਦਾ ਹੈ। ਇਹ ਸਭ ਦਾ ਇਲਾਜ ਨਾਮ ਜਪਣਾ ਹੁੰਦਾ ਹੈ। gurunanakdevji ਦੇ ਮੂੰਹੋਂ ਇਹ ਸ਼ਬਦ ਸੁਣ ਕੇ ਕੋਹੜੀ ਦੀਆਂ ਅੱਖਾਂ ਖੁੱਲ੍ਹ ਗਈਆਂ।
ਅਤੇ ਕੋਹੜੀ ਨੇ gurunanakdevji ਦੇ ਨਾਲ waheguru waheguru ਜਪਣਾ ਸ਼ੁਰੂ ਕਰ ਦਿੱਤਾ। gurunanakdevji ਨੇ ਕੋਹੜੀ ਦੀ ਝੁੱਗੀ ਦੇ ਬਾਹਰ ਇੱਕ ਪਿੱਪਲ ਦੇ ਰੁੱਖ ਥੱਲੇ ਆਪਣਾ ਡੇਰਾ ਲਗਾ ਲਿਆ ਅਤੇ ਕੁਝ ਦਿਨ ਉਸ ਕੋਹੜੀ ਦੀ ਬਿਮਾਰੀ ਦਾ ਇਲਾਜ ਆਪਣੀ ਦਵਾਈ ਬੂਟੀ ਨਾਲ ਕੀਤਾ ਅਤੇ ਕੋਹੜੀ ਠੀਕ ਹੋ ਗਿਆ। ਪੂਰੇ ਪਿੰਡ ਵਿੱਚ ਖਬਰ ਫੈਲ ਗਈ ਕਿ ਜਿਸ ਫਕੀਰ ਨੂੰ ਅਸੀਂ ਰਾਤ ਠਹਿਰਨ ਵਾਸਤੇ ਜਗ੍ਹਾ ਨਹੀਂ ਦਿੱਤੀ ਸੀ, ਉਸ ਮਹਾਂਪੁਰਸ਼ ਨੇ ਪਿੰਡ ਤੋਂ ਬਾਹਰ ਰਹਿੰਦੇ ਆਦਮੀ ਦੀ ਕੋਹੜ ਦੀ ਬਿਮਾਰੀ ਨੂੰ ਪੂਰੀ ਤਰ੍ਹਾਂ ਠੀਕ ਕਰ ਦਿੱਤਾ ਹੈ। ਖਬਰ ਮਿਲਦੇ ਹੀ ਪਿੰਡ ਦੇ ਲੋਕ ਗੁਰੂ ਜੀ ਵੱਲ ਦੌੜ ਪਏ ਅਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਉਸ ਰਾਤ ਅਸੀਂ ਤੁਹਾਨੂੰ ਸਿਆਣਿਆ ਨਹੀਂ ਸੀ, ਸਾਡੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਕਿਰਪਾ ਕਰਕੇ ਸਾਨੂੰ ਮਾਫ਼ ਕਰ ਦਿਓ। gurunanakdevji ਜੋ ਕਿ ਜਗਤ ਦਾ ਉਧਾਰ ਕਰਨ ਵਾਸਤੇ ਆਏ ਸਨ, ਤਾਂ ਉਹਨਾਂ ਲੋਕਾਂ ਤੇ ਵੀ ਮਿਹਰਬਾਨ ਹੋ ਗਏ ਤੇ ਉਹਨਾਂ ਲੋਕਾਂ ਨੂੰ ਵੀ ਸਮਝਾਇਆ ਕਿ ਕਿਸੇ ਵੀ ਰੋਗੀ ਨੂੰ ਆਪਣੇ ਤੋਂ ਦੂਰ ਨਾ ਕਰੋ, ਬਲਕਿ ਉਸ ਦੀ ਸੇਵਾ ਕਰੋ, ਇਹੀ ਰੱਬ ਦੀ ਅਸਲੀ ਸੇਵਾ ਹੈ। ਪਿੰਡ ਵਾਲਿਆਂ ਨੇ ਵੀ ਗੁਰੂ ਜੀ ਦੇ ਉਪਦੇਸ਼ ਨੂੰ ਸਵੀਕਾਰ ਕੀਤਾ ਤੇ gurunanakdevji ਉਹਨਾਂ ਲੋਕਾਂ ਨੂੰ ਅਸ਼ੀਰਵਾਦ ਦੇ ਕੇ ਅੱਗੇ ਚਲੇ ਗਏ। ਸੋ ਇਹ ਸੀਗੀ ਜੀ ਧੰਨ ਧੰਨ ਸ਼੍ਰੀ gurunanakdevji ਦੀ ਬਹੁਤ ਹੀ ਪਿਆਰੀ ਜਿਹੀ sakhi। ਕਮੈਂਟ ਬਾਕਸ ਦੇ ਵਿੱਚ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।